ਤੁਸੀਂ ਦੇਖ ਰਹੇ ਹੋ APN live. Shri Guru Ravidas Maharaj ji ਦਾ 647ਵਾਂ ਜਨਮ ਦਿਹਾੜਾ ਪਿੰਡ ਬਾਗੋਵਾਲ ਦੀਆਂ ਸੰਗਤਾਂ ਨੇ ਬੜੀ ਧੂਮ-ਧਾਮ ਨਾਲ ਮਨਾਇਆ ਅਤੇ 3 ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਬਾਗੋਵਾਲ ਦੀਆਂ ਸੰਗਤਾਂ ਨੇ ਅਖੰਡ ਪਾਠ ਆਰੰਭ ਕਰਵਾਏ ਅਤੇ 3 ਦਿਨਾਂ ਤੋਂ ਲਗਾਤਾਰ ਬਾਣੀ ਦਾ ਆਨੰਦ ਮਾਣਿਆ ਅਤੇ 3 ਤਾਰੀਖ 3 ਮਾਰਚ ਨੂੰ ਸੰਗਤਾਂ ਨੇ ਭੋਗ ਉਪਰੰਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਗੁਰਦੁਆਰਾ ਪਿੰਡ ਬਾਗੋਵਾਲ ਵਿੱਚ ਬਾਣੀ ਦਾ ਆਨੰਦ ਮਾਣਦੇ ਹੋਏ ਪਟਿਆਲੇ ਵਾਲੇ ਰਾਗੀ ਜਥੇ ਤੋਂ ਕੀਰਤਨ ਦਾ ਆਨੰਦ ਮਾਣਿਆ, ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਾਈ।
ਜੈ ਰਵਿਦਾਸ, ਜੈ ਰਵਿਦਾਸ।
ਜੈ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਜੈ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। ਅਮਰ ਰਹੇ
ਰਵਿਦਾਸ ਸ਼ਕਤੀ।
ਅਮਰ ਰਹੇ।
ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਾਣੇ ਵਾਹਿਗੁਰੂ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ।
ਮਿਹਰਬਾਨੀ, ਜਲ ਭੇਜਿਓ, ਜਦ ਫਿਰ ਇੱਥੇ ਅਰਦਾਸ ਨੂੰ ਭੋਗ ਪਾਊਂਗਾ।
ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਤਪੀਆਂ ਜਿਨ੍ਹਾਂ ਸਿਦਕ ਵਾਨਾਂ ਗੁਰਮੁਖਾਂ ਸਿੰਘਾਂ ਸਿੰਘਣੀਆਂ ਨੇ ਆਪ ਜੀ ਦਾ ਪਵਿੱਤਰ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਸਮੂਹ ਸਿੰਘਾਂ ਸਿੰਘਣੀਆਂ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ।
ਰਾਮ ਗਇਓ ਰਾਵਨ ਗਇਓ, ਜਾ ਕੋ
ਪਰਵਾਰ।
ਨਾਨਕ ਥਿਰ ਕਛ ਨਹੀਂ।
ਸੁਪਨੇ ਜਿਉ ਸੰਸਾਰ।
ਕਹਿੰਦਾ ਤਾਂ ਕੀ ਕੀਜੀਐ,
ਜੋ ਅਣਹੋਣੀ ਹੋਏ।
ਇਹੋ ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਈ।
ਉਪਜੋ ਸੋ ਬਿਨਸਹਿ।
ਪਰੋ ਰਾਜ ਕੈ ਕਾਲ।
ਨਾਨਕ ਹਰ ਗੁਣ ਗਾਇ ਲੈ।
ਛਾਡ ਸਗਲ ਜੰਜਾਲ। ਦੋਹਰਾ।
ਬੰਦ ਛੁਟ ਕਿਉ ਬੰਧਨ ਕਰੇ।
ਕਛੁ ਨ ਹੋਤ ਉਪਾਈ।
ਕਹੋ ਨਾਨਕ ਅਬ ਹੋਤ।
ਐਨਾ ਸਤਿਗੁਰ ਤੈਨੂੰ ਪਿਆਰ ਕਰਦੀ, ਐਨਾ ਰਵਿਦਾਸ ਤੈਨੂੰ ਪਿਆਰ ਕਰਦੀ, ਐਨਾ ਕਾਂਚੀ ਵਾਲੇ ਤੈਨੂੰ ਪਿਆਰ ਕਰਦੀ। ਕਾਂਚੀ ਵਾਲਿਆ, ਸਾਨੂੰ ਤੇਰੀ ਪੈ ਗਈ ਲੋੜ, ਆ ਜਾ ਕਾਂਚੀ ਵਾਲਿਆ, ਸਾਨੂੰ ਤੇਰੀ ਪੈ ਗਈ ਲੋੜ, ਆ ਜਾ ਕਾਂਚੀ ਵਾਲਿਆ, ਸਾਨੂੰ ਤੇਰੀ ਪੈ ਗਈ ਲੋੜ, ਸਾਡੀ ਜ਼ਿੰਦਗੀ ਦੀ ਸਾਨੂੰ
ਬੱਲੇ ਫੜਾਈ ਪਲੇਟਾਂ ਯਾਰ। ਚੱਕੀ ਆ ਆਪਣੇ ਆਪਣੇ।
ਚਲੋ ਜੀ ਫਿਰ।
ਉਹ ਚਮਚਾ ਲਿਆ ਦੋ ਚਮਚੇ।
ਜਿਹੜਾ ਦਰ ਤੇਰੇ ਤੇ ਆਵੇ, ਜਿਹੜਾ ਦਰ ਤੇਰੇ ਤੇ ਆਵੇ, ਬਦਲ ਗਈਆਂ ਤਕਦੀਰਾਂ ਨੇ। ਜਿਹੜਾ ਦਰ ਤੇਰੇ ਤੇ ਆਵੇ, ਬਦਲ ਗਈਆਂ ਤਕਦੀਰਾਂ ਨੇ। ਜਿਹੜਾ ਦਰ ਤੇਰੇ ਤੇ ਆਵੇ, ਬਦਲ ਗਈਆਂ ਤਕਦੀਰਾਂ ਨੇ। ਜਿਹੜਾ ਦਰ ਤੇਰੇ ਤੇ ਆਵੇ, ਬਦਲ ਗਈਆਂ ਤਕਦੀਰਾਂ ਨੇ। ਜਿਹੜਾ ਦਰ ਤੇਰੇ ਤੇ ਆਵੇ, ਬਦਲ ਗਈਆਂ ਤਕਦੀਰਾਂ ਨੇ। ਜਿਹੜਾ ਦਰ ਤੇਰੇ ਤੇ ਆਵੇ, ਬਦਲ ਗਈਆਂ ਤਕਦੀਰਾਂ ਨੇ। ਬਦਲ ਗਈਆਂ ਤਕਦੀਰਾਂ ਨੇ, ਗਈਆਂ ਤਕਦੀਰਾਂ ਨੇ, ਬਦਲ ਗਈਆਂ ਤਕਦੀਰਾਂ ਨੇ। ਧੁਰ ਤੋਂ ਪੜ੍ਹਿਆ ਆਇਆ, ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹਿਆ ਆਇਆ। ਇਹ ਤਾਂ ਧੁਰ ਤੋਂ ਪੜ੍ਹਿਆ ਆਇਆ, ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹਿਆ ਆਇਆ। ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹਿਆ ਆਇਆ। ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹਿਆ ਆਇਆ। ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ। ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ। ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ। ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ। ਇਹਨੂੰ ਮੈਂ ਕੀ ਪੜ੍ਹਾਵਾਂ ਜੀ, ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ। ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ, ਧੁਰ ਤੋਂ ਪੜ੍ਹ ਕੇ ਆਇਆ, ਧੁਰ ਤੋਂ ਪੜ੍ਹ ਕੇ ਆਇਆ, ਧੁਰ ਤੋਂ ਪੜ੍ਹ ਕੇ ਆਇਆ। ਧੁਰ ਤੋਂ ਪੜ੍ਹ ਕੇ ਆਇਆ, ਧੁਰ ਤੋਂ ਪੜ੍ਹ ਕੇ ਆਇਆ, ਇਹ ਤਾਂ ਧੁਰ ਤੋਂ ਪੜ੍ਹ ਕੇ ਆਇਆ, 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 ਧੁਰ ਤੋਂ ਪੜ੍ਹ ਕੇ ਆਇਆ। ਇਹਨੂੰ ਮੈਂ ਨਹੀਂ ਪੜ੍ਹਾ ਸਕਦਾ, ਇਹ ਤਾਂ ਧੁਰ ਤੋਂ ਪੜ੍ਹਿਆ ਆਇਆ। ਮੈਂ ਨਹੀਂ ਪੜ੍ਹਾ ਸਕਦਾ, ਇਹ ਤਾਂ ਧੁਰ ਤੋਂ ਪੜ੍ਹਿਆ ਆਇਆ।